ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਮੈਂ ਤੁਹਾਡਾ ਹੋਸਟ ਬਲਜੀਤ ਸਿੰਘ। ਅੱਜ ਆਪਾਂ ਜਿਸ ਵਿਸ਼ੇ ਦੇ ਉੱਪਰ ਗੱਲ ਕਰਨ ਲੱਗੇ ਆਂਗੇ, ਉਹਦੇ ਬਾਰੇ ਪਿਛਲੇ ਦਿਨੀ supreme Court ਨੇ ਇੱਕ ਫੈਸਲਾ ਸੁਣਾਇਆਗਾ। ਮੈਂ ਗੱਲ ਕਰ ਰਿਹਾ ਹਾਂਗਾ ਚੋਣ ਬੌਂਡ ਬਾਰੇ, ਜਿਸ ਦੇ ਪ੍ਰਤੀ supreme Court ਨੇ ਇੱਕ ਬਹੁਤ ਹੀ ਹੈਰਾਨੀਜਨਕ ਫੈਸਲਾ ਸੁਣਾਇਆਗਾ, ਜਿਸ ਨੂੰ ਸਿਰੇ ਤੋਂ ਨਕਾਰ ਦਿੱਤਾਗਾ। ਅੱਜ ਆਪਾਂ ਉਸ ਦੇ ਬਾਰੇ ਗੱਲਬਾਤ ਕਰਨ ਲਈ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਆਏ ਹਾਂ। ਸਾਡੇ ਨਾਲ ਜੁੜ ਚੁੱਕੇ ਨੇਗੇ ਹਰਕਮਲਦੀਪ ਸਿੰਘ ਜੀ, ਜੋ ਕਿ ਰਿਸਰਚ ਸਕਾਲਰ ਨੇਗੇ। ਇਹਨਾਂ ਦੇ ਨਾਲ ਆਪਾਂ ਅੱਜ ਚੋਣ ਬੌਂਡ ਬਾਰੇ ਗੱਲਬਾਤ ਕਰਨ ਦੇ ਲਈ ਆਏ ਹੋਏ ਹਾਂ ਔਰ ਅਸੀਂ ਸਭ ਤੋਂ ਪਹਿਲਾਂ ਆਪਦੇ ਚੈਨਲ ਦੇ ਉੱਪਰ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ।
Thank you so much ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਡਾਕਟਰ ਸਾਹਿਬ, ਤੁਸੀਂ ਇਹ ਦੱਸੋ ਵੀ ਜਿਹੜਾ ਚੋਣ ਬੌਂਡ ਹੈਗਾ, ਇਹ ਆਮ ਲੋਕਾਂ ਦੇ ਸਮਝ ਆਉਣ ਵਾਲੀ ਟਰਮ ਨਹੀਂ ਹੈਗੀ, ਤੁਸੀਂ ਇਹਨੂੰ ਆਸਾਨ ਭਾਸ਼ਾ ਦੇ ਵਿੱਚ ਕਿਵੇਂ ਸਮਝਾਓਗੇ?
ਦੇਖੋ, ਜਿਹੜਾ ਚੋਣ ਬੌਂਡ ਆ ਜਾਂ ਇਹਨੂੰ electoral bond ਕਹਿ ਦਿੰਦੇ ਆ, ਇਹ ਸਿਰਫ ਇੱਕ ਤਰੀਕਾ ਹੈ ਕਿ ਜਿਹਦੇ ਨਾਲ ਰਾਜਨੀਤਿਕ ਪੋਲੀਟੀਕਲ ਪਾਰਟੀਆਂ ਨੂੰ ਫੰਡਿੰਗ ਕਿਵੇਂ ਦੇ ਸਕਦੇ ਆ। ਇਹ ਤਰੀਕਾ ਹੈ ਜਿਸ ਨੂੰ ਆਪਾਂ electoral bond ਕਹਿ ਦਿੰਦੇ ਹਾਂ, ਚੋਣ ਬੌਂਡ ਕਹਿ ਦਿੰਦੇ ਹਾਂ। ਪਿਛਲੇ ਦਿਨੀ ਤਾਂ ਹੀ ਹਾਈਲਾਈਟ ਹੋਇਆ, ਲੋਕਾਂ ਦੀ ਜ਼ੁਬਾਨ ਤੇ ਆਇਆ ਜਾਂ ਮੀਡੀਆ ਦੇ ਵਿੱਚ ਆਇਆ, ਕਿਉਂਕਿ ਮਾਨਯੋਗ supreme Court ਨੇ ਇਸ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ, ਕਿਉਂਕਿ ਇਹ ਜਿਹੜਾ ਟਰਮ ਲੈ ਕੇ ਆਈ ਹੈ ਜਾਂ ਇਹ ਪਹਿਲਾਂ ਤੋਂ ਹੀ ਚੱਲਦੀ ਆ ਰਹੀ ਹੈ। ਵੈਸੇ 2014 ਤੋਂ ਬਾਅਦ, ਮੋਦੀ ਗਵਰਨਮੈਂਟ ਆਉਣ ਤੋਂ ਬਾਅਦ 2018 ਦੇ ਵਿੱਚ ਜਿਹੜੇ ਆਪਣੇ MP Amritsar ਤੋਂ ਜਿੱਤ ਕੇ ਗਏ ਸੀ ਅਰੁਣ ਜੇਟਲੀ ਜੀ।
ਜਿੱਤ ਕੇ ਗਏ ਸੀਗੇ ਕਿ ਜਾਂ ਮਤਲਬ ਐ ਕਹਿ ਲਈਏ ਆਪਾਂ ਵੀ ਕੈਪਟਨ ਸਾਹਿਬ ਨੇ ਹਰਾ ਕੇ ਗਏ ਸੀਗੇ, ਪਰ ਫਿਰ ਵੀ ਮੰਤਰੀ ਬਣ ਗਏ ਸੀ।
ਹਾਂ, ਫਿਰ ਵੀ ਮੰਤਰੀ ਬਣ ਗਏ ਸੀ, ਉਹ ਫਾਈਨਾਂਸ ਮਿਨਿਸਟਰ ਸੀ ਉਸ ਸਮੇਂ ਤੇ। ਉਹ ਇੱਕ ਮਨੀ ਬਿੱਲ ਦੇ ਰੂਪ ਦੇ ਵਿੱਚ ਇਸ ਨੂੰ ਲੈ ਕੇ ਆਏ ਸੀਗੇ, ਮਨੀ ਬਿੱਲ ਦਾ ਇੱਕ ਪਾਰਟ ਬਣਾ ਕੇ ਕਹਿ ਲਓ, ਤੇ ਉਸ ਨੂੰ ਬੈਕਡੋਰ ਦੇ ਨਾਲ ਪਾਸ ਕਰਾ ਕੇ ਜਾਂ ਜਿਸ ਤਰ੍ਹਾਂ ਕਿਸਾਨ ਬਿੱਲ ਇਹਨਾਂ ਨੇ ਪਾਸ ਕੀਤੇ ਸੀਗੇ ਸੈਂਟਰ ਗਵਰਨਮੈਂਟ ਨੇ, ਉਸ ਤਰੀਕੇ ਦੇ ਨਾਲ ਇਹਨੂੰ ਲੈ ਕੇ ਗਏ ਸੀਗੇ।
ਯਾਨੀ ਕਿ ਕਾਹਲੀ ਕਾਹਲੀ ਦੇ ਵਿੱਚ ਪਾਸ ਕਰਿਆ ਇਹ।
ਉਹ ਕਾਹਲੀ ਹੀ ਇਸ ਨੂੰ ਸਿਰੇ ਤੋਂ ਖਾਰਜ ਹੋਣ ਦਾ ਕਾਰਨ ਬਣੀ।
ਯਾਨੀ ਕਿ ਆਪਾਂ ਆਸਾਨ ਭਾਸ਼ਾ ਵਿੱਚ ਇਹ ਕਹਿ ਸਕਦੇ ਹਾਂ ਕਿ ਵੀ ਜਿਹੜਾ electoral bond ਹੈਗਾ, ਉਹ ਕਿਸੇ ਪਾਰਟੀ ਨੂੰ ਦਿੱਤਾ ਹੋਇਆ ਚੰਦਾ ਹੈਗਾ।
ਹਾਂ, ਉਹ ਤਰੀਕਾ ਹੈਗਾ, ਇੱਕ ਮਤਲਬ ਵੇ ਆ ਜਿਸ ਤਰੀਕੇ ਨਾਲ ਤੁਸੀਂ ਫੰਡ ਲੈ ਸਕਦੇ ਹੋ, ਜਿਸ ਨੂੰ ਕਹਿ ਸਕਦੇ ਹੋ ਵੀ ਸੰਵਿਧਾਨਿਕ ਤੌਰ ਤੇ, ਬਟ ਉਹ ਅੱਜ ਦੀ ਘੜੀ, ਅੱਜ ਇਸ ਸਮੇਂ ਉਹ ਅਸੰਵਿਧਾਨਿਕ ਐਲਾਨ ਦਿੱਤਾ ਗਿਆ ਹੈਗਾ।
ਉਸ ਨੂੰ ਸੰਵਿਧਾਨਕ ਰੂਪ ਤੋਂ ਨਾ ਮੰਨਣ ਦੇ ਲਈ ਮਾਨਯੋਗ supreme Court ਨੇ ਜਿਹੜਾ ਫੈਸਲਾ ਸੁਣਾਇਆ ਹੈਗਾ, ਸਾਨੂੰ ਉਹਦੇ ਬਾਰੇ ਦੱਸੋ ਵੀ ਉਹ ਫੈਸਲਾ ਇੱਥੇ ਤੱਕ ਆਇਆਗਾ, ਕਿਵੇਂ ਸ਼ੁਰੂ ਹੋਇਆ ਤੇ ਕਿੱਥੇ ਉਹ ਕਿਵੇਂ ਇੱਥੇ ਤੱਕ ਪਹੁੰਚਿਆਗਾ।
ਹਾਂਜੀ, ਜਦੋਂ ਫਾਈਨਾਂਸ ਮਿਨਿਸਟਰ ਸਨ ਅਰੁਣ ਜੇਟਲੀ ਜੀ, ਉਹ ਇਸ ਬਿੱਲ ਨੂੰ ਲੈ ਕੇ ਆਏ ਸਨ, ਆਪਾਂ ਪਹਿਲਾਂ ਗੱਲ ਕੀਤੀ ਆ।
ਬਿਲਕੁਲ।
ਬਟ ਉਹ ਬੈਕਡੋਰ ਐਂਟਰੀ ਦੇ ਨਾਲ ਉਸ ਨੂੰ ਲੈ ਕੇ ਗਏ ਤੇ ਉਸ ਨੂੰ ਪਾਸ ਕੀਤਾ ਗਿਆ।
ਹੂੰ ਹੂੰ
ਉਸ ਦੇ ਵਿੱਚ ਬਹੁਤ ਸਾਰੀਆਂ ਊਣਤਾਈਆਂ ਸੀਗੀਆਂ ਜਿਹੜੀਆਂ ਕਿ ਹੁਣ ਇਸ ਜੱਜਮੈਂਟ ਦੇ ਵਿੱਚ ਵੀ ਦੱਸੀਆਂ ਗਈਆਂ ਨੇ ਵੀ ਇਸ ਕਰਕੇ ਇਸ ਨੂੰ ਮਨੀ ਬਿੱਲ ਕੰਸੀਡਰ ਨਹੀਂ ਕੀਤਾ ਜਾਏਗਾ, ਕਿਉਂਕਿ ਮਨੀ ਬਿੱਲ ਦੇ ਉੱਪਰ ਰਾਜ ਸਭਾ ਦਾ ਕਮੈਂਟ ਲਿਆ ਜਾ ਸਕਦਾ, ਬਟ ਉਹਦੇ ਉੱਪਰ ਉਹਦਾ ਪ੍ਰਭਾਵ ਨਹੀਂ ਹੋ ਸਕਦਾ।
ਹੂੰ ਹੂੰ ਬਿਲਕੁਲ।
ਇਸੇ ਕਾਰਨ ਕਰਕੇ ਜਿਹੜੀ ਬਾਕੀ ਦੀਆਂ ਕਮੇਟੀ ਸੀ ਜਿੱਥੋਂ ਉਹਨਾਂ ਦੀ ਹੋ ਕੇ ਗੁਜ਼ਰਨਾ ਸੀ, ਉਹਨਾਂ ਨੂੰ ਵੀ ਇਗਨੋਰ ਕੀਤਾ ਗਿਆ।
ਹੂੰ
ਇਸ ਕਰਕੇ ਇਹ ਮਤਲਬ ਲੀਗਲੀ ਜਾਂ ਲੀਗਲ ਐਸਪੈਕਟ ਤੋਂ ਇਹ ਖਾਰਜ ਕਰ ਦਿੱਤਾ ਗਿਆ।
supreme Court ਨੇ ਜਿਹੜੇ ਫੈਸਲੇ ਸੁਣਾਏ ਨੇ ਉਹਦੇ ਵਿੱਚ ਕਿਹੜੇ ਕਿਹੜੇ ਟਰਮਾਂ ਨੂੰ ਉਹਨੇ ਮੁੱਖ ਰੱਖਿਆ, ਆਧਾਰ ਕੀ ਬਣਾਇਆ ਹੈਗਾ ਵੀ ਇਹ ਕਿਉਂ ਖਾਰਜ ਕਰੀ?
ਦੇਖੋ, ਜਿਹਦਾ ਬੇਸਿਕਲੀ ਜੇ ਆਪਾਂ ਇਹਦੀ ਗੱਲ ਕਰੀਏ ਨਾ ਸਿੱਧੂ ਸਾਹਿਬ, ਇਹ ਗੱਲ ਇਹ ਹੈ ਵੀ ਉਹਨਾਂ ਦੀ ਜੇ ਇਸ ਨੂੰ ਆਪਾਂ ਜੱਜਮੈਂਟ ਨੂੰ ਵਾਚ ਕਰੀਏ ਤਾਂ ਉਹਦੇ ਵਿੱਚ ਇਹ ਗੱਲ ਨਿਕਲ ਕੇ ਆਉਂਦੀ ਹੈ ਵੀ ਇਹ ਇੱਕ ਬੌਂਡ ਹੋ ਗਿਆ ਕਾਰਪੋਰੇਟ ਤੇ ਪੋਲੀਟੀਕਲ ਪਾਰਟੀਆਂ ਦਾ।
ਹੂੰ ਹੂੰ ਪਾਰਟੀ ਦੇ ਵਿੱਚ ਜਾਣੀ ਕਿ ਇੱਕ
ਵੀ ਜੇ ਤੁਸੀਂ ਮਤਲਬ ਸਪੋਜ਼ ਉਹਦੇ ਵਿੱਚ ਇਹ ਆ ਵੀ ਤੁਸੀਂ 2000, 1000, 2000, 20,000, 1 ਲੱਖ ਤੱਕ ਦਾ ਬੌਂਡ ਖਰੀਦ ਸਕਦੇ ਹੋ।
ਹੂੰ
ਕਿਸੇ ਵੀ ਬੈਂਕ ਕੋਲੇ ਜਾਓ, ਉੱਥੋਂ ਜਿਹੜਾ chon bond ਉਹ ਖਰੀਦ ਸਕਦੇ ਹੋ।
ਹੂੰ ਜਾਣੀ ਕਿ ਇਹ ਕਹਿ ਲਓ ਵੀ ਕੂਪਨ ਹੈ ਇੱਕ ਤਰ੍ਹਾਂ ਦਾ,
ਹਾਂ, ਕੂਪਨ ਆ, ਤੇ ਉਹ ਜਿਹੜਾ ਹੈਗਾ ਉਹ ਕੈਸ਼ ਹੋ ਜਾਂਦਾ, ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਉਹ ਕੈਸ਼ ਕਰ ਲੈਂਦੀਆਂ।
ਜਾਣੀ ਕਿ ਜਿਹੜਾ ਚੰਦਾ ਦੇਣ ਵਾਲਾ ਹੈਗਾ ਉਹ ਚਾਹੇ ਕੋਈ ਵੀ ਆ, ਉਹ ਪਹਿਲਾਂ ਬੈਂਕ ਕੋਲੇ ਜਾਊਗਾ, ਬੈਂਕ ਕੋਲੋਂ ਕੂਪਨ ਖਰੀਦੂਗਾ ਇਹ, ਫਿਰ ਉਹ ਜਿਹੜਾ ਹੈਗਾ ਰਾਜਨੀਤਿਕ ਪਾਰਟੀ ਨੂੰ ਦੇ ਕੇ ਆਊਗਾ, ਉਹਨੂੰ ਉਹ ਬਾਅਦ ਵਿੱਚ ਕੈਸ਼ ਕਰਵਾ ਲੈਣਗੇ।
ਹਾਂ, ਕੈਸ਼ ਕਰਵਾ ਲੈਣਾ। ਇਹ ਹੁਣ ਤਾਈਂ ਤਾਂ ਸਰ ਇਹਦੇ ਵਿੱਚ ਬਲਜੀਤ ਸਿੰਘ ਇਹ ਹੈ ਵੀ ਇੱਕ ਤਾਂ ਇਹ ਆਪਾਂ ਉਹ ਗੱਲ ਤੇ ਆਉਣਾ ਜਿਹੜੀ ਆਪਾਂ ਜੱਜਮੈਂਟ ਵਾਲੀ ਸੀਗੀ ਕਿ ਇਹ ਜਿਹੜਾ ਇਨਡਾਇਰੈਕਟਲੀ ਇਹ ਬੌਂਡ ਜਿਹੜਾ ਕਾਰਪੋਰੇਟ ਤੇ ਪੋਲੀਟੀਕਲ ਪਾਰਟੀਆਂ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ ਹੈਗਾ, ਕਿਉਂਕਿ ਜਿਹੜਾ ਚੰਦਾ ਆ ਜਿਵੇਂ ਮੰਨ ਲਓ 2014 ਤੋਂ ਪਹਿਲਾਂ ਜਿੰਨੇ ਪਹਿਲਾਂ ਵੀ ਇਕੱਠਾ ਹੁੰਦਾ ਸੀਗਾ, ਪਹਿਲਾਂ ਉਹਦਾ ਤਰੀਕਾ ਹੋਰ ਸੀਗਾ, ਇਹ ਕਿਉਂਕਿ ਇਹ 2018 ਤੋਂ ਬਾਅਦ ਆ ਕੇ ਜਦੋਂ ਕਾਨੂੰਨ ਪਾਸ ਹੋਇਆ ਉਹਦਾ ਚੇਂਜ ਹੋ ਗਿਆ।
ਊਣਤਾਈ ਕਿੱਥੇ ਆਈ? ਹੂੰ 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 ਬਿਲਕੁਲ। ਹੂੰ ਹੂੰ ਓਕੇ।
ਉਦੋਂ 90% ਜਿਹੜਾ ਮਤਲਬ ਪੋਲੀਟੀਕਲ ਕੰਟਰੀਬਿਊਸ਼ਨ ਸੀਗੀ ਇਹਦੇ ਵਿੱਚ, ਜਾਂ ਆਪਾਂ ਕਹਿ ਲਈਏ ਉਹ 90% ਉਹਨਾਂ ਲੋਕਾਂ ਦੀ ਸੀਗੀ ਜਿਹੜੇ 20,000 ਤੋਂ ਘੱਟ ਕੰਟਰੀਬਿਊਟ ਕਰਦੇ ਨੇ।
ਹੂੰ ਆਮ ਲੋਕ।
ਹਾਂ, ਬਟ ਹੁਣ ਤੁਸੀਂ ਇਹ ਦੇਖੋ ਵੀ ਹੁਣ ਇਹੋ ਜਿਹਾ ਕਿਹੜਾ ਚੰਦਾ ਹੋਊਗਾ ਜਾਂ ਆਮ ਲੋਕਾਂ ਕੋਲੇ ਵੀ ਜਿਹੜਾ 1 ਕਰੋੜ ਰੁਪਈਏ ਦਾ ਤੁਸੀਂ ਬੌਂਡ ਖਰੀਦ ਕੇ ਪੋਲੀਟੀਕਲ ਪਾਰਟੀ ਨੂੰ ਦੇ ਦਿਓ, ਇੱਥੋਂ ਕੀ ਨਿਕਲ ਕੇ ਸਾਹਮਣੇ ਆ ਰਿਹਾ ਹੈਗਾ?
ਬਿਲਕੁਲ। ਇਹ ਤਾਂ ਹੂੰ ਨਹੀਂ ਹੈਗਾ।
ਇੱਥੋਂ ਇਹ ਕੌਣ ਦੇਗਾ? ਕਿਸੇ ਕੋਲੇ ਰੁਪਈਆ ਨਹੀਂ ਦੇਣ ਨੂੰ ਅੱਜ ਕੱਲ੍ਹ। ਉਹੀ ਦੇਗਾ ਜਿਹਦੇ ਕੋਲੇ ਬਲੈਕ ਮਨੀ ਪਈ ਆ, ਜਾਂ ਜਿਹਨੇ ਆਪਦਾ ਕੋਈ ਜਿਹਦੇ ਪਿੱਠ ਤੇ ਖੁਰਕ ਹੁੰਦੀ ਆ, ਜਿਵੇਂ ਕਹਿੰਦੇ ਵੀ ਉਹਨੇ ਆਪਦੀ ਉਹਨੂੰ ਹੀ ਪਤਾ ਵੀ ਖਾਜ ਕਿਵੇਂ ਮੇਰੀ ਲੋਟ ਆਊਗੀ।
ਹੂੰ ਬਿਲਕੁਲ।
ਜਿਵੇਂ ਕਹਿੰਦੇ ਨੇ ਨਾ ਵੀ ਜਿਹਦੀ ਪਿੱਠ ਤੇ ਖੁਰਕ ਹੁੰਦੀ ਆ ਉਹੀ ਉਹ ਖੁਰਕ ਤੋਂ ਵਧੀਆ ਹੋਰ ਖੁਰਕ ਨਹੀਂ ਸਕਦਾ, ਠੀਕ ਹੈ ਨਾ।
ਬਿਲਕੁਲ।
ਇਸੇ ਤਰੀਕੇ ਦੇ ਨਾਲ ਜਿਹੜੇ ਕਿਸਾਨ ਨੇ ਉਹ ਬੈਠੇ ਆ ਧਰਨਾ ਲਈ ਬੈਠੇ ਆ, ਉਹਨਾਂ ਨੂੰ ਵੀ ਪਤਾ ਵੀ ਸਾਡੇ ਕਿੱਥੇ ਖੁਰਕ ਹੋ ਰਹੀ ਹੈ।
ਹੂੰ ਧਰਨੇ ਦੇ।
ਜਿਹੜੀ ਕਾਰਪੋਰੇਟ ਆ ਉਹਨੂੰ ਵੀ ਪਤਾ ਵੀ ਸਾਡੇ ਕਿੱਥੇ ਖੁਰਕ ਹੋ ਰਹੀ ਆ।
ਹੂੰ
ਉਹ ਇਸੇ ਕਰਕੇ ਹੀ ਉਹ ਜਿਹੜੀ ਆਪਦੀ ਮਨੀ ਹੈ ਜਾਂ ਇਸ ਤਰੀਕੇ ਨਾਲ ਇਨਵੇਡ ਕਰਦੇ ਨੇ, ਇਹਦੇ ਵਿੱਚ ਲੈ ਕੇ ਆਉਂਦੇ ਨੇ ਤਾਂ ਕਿ ਜਿਹੜਾ ਉਹਦੇ ਡਿਸੀਜਨ ਮੇਕਿੰਗ ਪਾਲਿਸੀ ਨੇ ਸਰਕਾਰ ਨੂੰ ਉਹਨਾਂ ਨੂੰ ਪ੍ਰਭਾਵਿਤ ਕਰ ਸਕਣ।
ਹੂੰ ਹੂੰ
ਇਹੀ ਗੱਲ ਮਾਨਯੋਗ CJI ਸਾਹਿਬ ਨੇ, ਚੀਫ ਜਸਟਿਸ ਆਫ ਇੰਡੀਆ ਨੇ, ਉਹਨਾਂ ਨੇ ਗੱਲ ਕਹੀ ਕਿ ਜਦੋਂ ਕਰੋੜਾਂ ਰੁਪਏ ਦੇਣ ਵਾਲਾ ਤੁਹਾਨੂੰ ਕੰਟਰੀਬਿਊਟ ਕਰਦਾ, ਉਹ ਇੱਕ ਦਿਨ ਤੁਹਾਡੇ ਟੇਬਲ ਤੇ ਆ ਕੇ ਬੈਠੂਗਾ।
ਹੂੰ ਬਿਲਕੁਲ। ਹੂੰ
ਟੇਬਲ ਤੇ ਬਹਿ ਕੇ ਤੇ ਤੁਹਾਡੀ ਕਿਉਂ ਨਹੀਂ ਉਹ ਜਿਹੜੀ ਪਾਲਿਸੀਜ਼ ਨੇ ਉਹਨੂੰ ਇੰਟਰਪਟ ਕਰੂਗਾ ਜਾਂ ਪ੍ਰਭਾਵਿਤ ਕਰੂਗਾ।
ਪ੍ਰਭਾਵਿਤ ਕਰੂਗਾ। ਬਿਲਕੁਲ ਤੁਹਾਡੀ ਗੱਲ ਸਹੀ ਹੈਗੀ। ਆਪਾਂ ਆਮ ਤੌਰ ਤੇ ਦੇਖਦੇ ਹਾਂ ਕਿ ਪਿੰਡਾਂ ਦੇ ਵਿੱਚ ਜਿੰਨੇ ਵੀ ਆਪਣੇ ਸਮਾਜਿਕ ਛੋਟੇ ਛੋਟੇ ਪ੍ਰੋਗਰਾਮ ਹੁੰਦੇ ਨੇ, ਉਹਦੀ ਪੁੱਛਗਿੱਛ ਉਸੇ ਬੰਦੇ ਦੀ ਉੱਥੇ ਜ਼ਿਆਦਾ ਹੁੰਦੀ ਆ ਜਿਹੜੇ ਬੰਦੇ ਨੇ ਜ਼ਿਆਦਾ ਪਰਚੀ ਕਟਾਈ ਹੁੰਦੀ ਹੈਗੀ।
ਤੁਸੀਂ ਕਹਿ ਸਕਦੇ ਹੋ ਘੜੰਮ ਚੌਧਰੀ, ਉਹ ਵੱਡੇ ਘੜੰਮ ਚੌਧਰੀ ਨੇ, ਹਰੇਕ ਜ਼ਿਲ੍ਹਿਆਂ ਦੇ ਵਿੱਚ ਵੀ ਘੜੰਮ ਚੌਧਰੀ ਬੈਠੇ ਨੇ, ਬਲਾਕਾਂ ਦੇ ਵਿੱਚ ਵੀ ਘੜੰਮ ਚੌਧਰੀ ਬੈਠੇ ਨੇ।
ਹਾਂ ਬਿਲਕੁਲ। ਹੂੰ
ਉਹ ਜਾ ਕੇ ਫਿਰ ਅਫਸਰ ਦੀ ਪ੍ਰਭਾਵਿਤ ਕਰਦੇ ਨੇ ਕਿ ਨਹੀਂ ਕਰਦੇ?
ਨਾ ਵੀ ਇਹਨੂੰ ਇਸ ਤਰ੍ਹਾਂ, ਇਸ ਟਰਮ ਨੂੰ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰੋ।
ਆ ਜਿਵੇਂ ਜਿਵੇਂ ਆਪਾਂ ਉਂਗਲੀ ਕਰੀਆਂ ਕਰਦੇ ਨੇ ਨਾ ਵੀ ਇਹਨੂੰ ਚੱਕ ਕੇ ਐਂ ਕਰ ਦੋ, ਇਹਨੂੰ ਚੱਕ ਕੇ ਐਂ ਕਰ ਦੋ।
ਹਾਂ ਬਿਲਕੁਲ
ਸੋ ਇਹ ਉਹ ਜਿਹੜੀ ਜੱਜਮੈਂਟ ਦੇ ਵਿੱਚ ਇਹ ਲਾਈਨਾਂ ਜੋ ਉਹਨਾਂ ਨੇ ਕੋਟ ਕੀਤਾ, ਇਹ ਦੱਸ ਰਹੀਆਂ, ਉਹ ਸਾਰੇ ਮਤਲਬ ਇੰਡੀਆ ਦੇ ਸਿਸਟਮ ਨੂੰ ਡਿਫਾਈਨ ਕਰ ਰਹੀਆਂ ਜੇ ਉਹਨੂੰ ਵਾਚ ਨਾਲ ਦੇਖਿਆ ਜਾਵੇ।
ਬਿਲਕੁਲ। ਯਾਨੀ ਕਿ
ਕੀ ਇੱਕ ਬੰਦਾ ਜਿਹੜਾ ਤੁਹਾਨੂੰ ਕੰਟਰੀਬਿਊਟ ਕਰ ਰਿਹਾ, ਕੀ ਤੁਹਾਡੇ ਫੈਸਲੇ ਨੂੰ ਪ੍ਰਭਾਵਿਤ ਨਹੀਂ ਕਰੂਗਾ? ਕੌਣ ਕੌਣ ਕੰਟਰੀਬਿਊਟ ਕਰ ਰਿਹਾ? ਕਾਰਪੋਰੇਟ ਜਿਹੜਾ ਕਰੋੜਾਂ ਦੇ ਦੇਣ ਵਾਲੇ, ਕਿਉਂਕਿ ਤੁਸੀਂ ਮੈਂ ਜੇ ਦੇਣਾ ਹੋਵੇ 1000 ਦੇ ਦਾਂਗੇ, 2000 ਦੇ ਦਾਂਗੇ, 4000 ਦੇ ਦਾਂਗੇ, 20,000 ਦੇ ਦਾਂਗੇ, ਲੱਖ ਦੇ ਦਾਂਗੇ, ਠੀਕ ਹੈ ਨਾ?
ਬਿਲਕੁਲ ਬਿਲਕੁਲ ਤੁਹਾਡੀ ਗੱਲ ਸਹੀ ਹੈ।
ਬਟ ਹੁਣ ਉਹ ਜਿਹੜੇ ਕੰਟਰੀਬਿਊਸ਼ਨ ਨੇ ਉਹ ਘਟ ਗਏ, ਬਟ ਉਹਨਾਂ ਦੀ ਜਿਹੜੀ ਅਮਾਉਂਟ ਆ ਉਹ ਬਹੁਤ ਵੱਧ ਗਈ। ਹੁਣ ਕਰੋੜਾਂ ਦਾ ਜੋ ਚੋਣ ਬੌਂਡ ਕੌਣ ਖਰੀਦੂਗਾ ਜੀ?
ਬਿਲਕੁਲ। ਔਰ ਜੀ ਕਾਰਪੋਰੇਟ ਖਰੀਦਣਗੇ ਤੇ ਕਾਰਪੋਰੇਟ ਹੀ ਹੁਣ ਨੀਤੀਆਂ ਬਣਾ ਰਹੇ ਨੇਗੇ ਤੇ ਸਰਕਾਰ ਚੁੱਪ ਵੀ ਆ ਤੇ
ਕਾਰਪੋਰੇਟ ਤੇ ਬਣਾ ਰਹੇ। ਇਸੇ ਮੈਂ ਇਹ ਗੱਲ ਹੁਣ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕਿਸਾਨ ਦਾ ਜਿਹੜਾ ਸਹੀ ਰਸਤੇ ਵੱਲ ਜਾ ਰਹੇ ਨੇ, ਸਹੀ ਰਸਤੇ ਵੱਲ ਜਾ ਰਹੇ ਨੇ, ਬਟ ਹੋ ਸਕਦਾ ਹੁਣ ਸਰਹੱਦਾਂ ਦੇ ਉੱਪਰ ਰੋਕ ਦਿੱਤਾ ਗਿਆ, ਬਟ ਲੱਗ ਇਹੀ ਰਿਹਾ, ਲੱਗ ਨਹੀਂ ਰਿਹਾ, ਹੈ ਹੀ ਹੈ ਕਿ ਕਿਸਾਨ ਨੇ ਜਿਹੜੇ ਉਹ ਆਪਣੀਆਂ ਫਸਲਾਂ ਨੂੰ ਲੈ ਕੇ ਜਾਂ ਆਪਣੀ ਮੰਗਾਂ ਨੂੰ ਲੈ ਕੇ ਜੋ ਸੰਘਰਸ਼ ਕਰ ਰਹੇ ਨੇ, ਉਹ ਉਹਦੇ ਉੱਪਰ ਜਿਹੜੀ ਇਹ ਜੱਜਮੈਂਟ ਆਈ ਆ ਚੋਣ ਬੌਂਡ ਦੇ ਉੱਪਰ, ਉਹ ਇੱਕ ਮੋਹਰ ਲਾਉਂਦੀ ਆ।
ਅੰਦੋਲਨ ਸਹੀ ਹੈਗਾ ਉਹ। ਹੂੰ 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 ਜਿਹੜੇ ਸਵਾਲੀਆ ਚਿੰਨ੍ਹ ਤੁਸੀਂ ਜਿਵੇਂ ਪਹਿਲਾਂ ਇੱਕ ਤੋਂ ਪਹਿਲਾਂ ਦੱਸ ਕੇ ਹਟੇ ਹੋ ਕਿ ਜੇ ਹੋਰ ਵੀ ਹੈ ਤਾਂ ਉਹਨਾਂ ਦਾ ਕੋਈ ਕੋਟ ਕਰੀ ਹੋਈ ਗੱਲ ਤੁਸੀਂ ਦੱਸਣਾ ਚਾਹੁੰਦੇ ਹੋ, ਸਾਨੂੰ ਜ਼ਰੂਰ ਦੱਸੋ ਸੁਪਰੀਮ ਕੋਰਟ
ਦੇਖੋ, ਇਹ ਗੱਲ ਜਿਹੜੀ ਲੀਗਲ ਐਸਪੈਕਟ ਤੋਂ ਉਹਨਾਂ ਨੇ ਜਿਹੜੀ ਕੋਟ ਕਰੀ, ਉਹ ਇਹ ਕਰੀ ਆ ਕਿ ਇਹ ਜਿਹੜੀ ਫਰੀਡਮ ਹੈ ਜਾਂ ਫਰੀਡਮ ਆਫ ਸਪੀਚ ਆ, ਉਸ ਤੇ ਸਿੱਧਾ ਹਮਲਾ, ਕਿਉਂਕਿ ਆਰਟੀਆਈ ਦੇ ਵਿੱਚੋਂ ਉਹ ਇੱਕ ਇਹਦਾ ਐਸਪੈਕਟ ਇਹ ਵੀ ਹੈ ਜਦੋਂ ਇਹ ਕਾਨੂੰਨ ਬਣਿਆ ਕਿ ਜਿਹੜਾ ਡੋਨਰ ਆ ਜਾਂ ਜਿਹੜਾ ਦਾਨ ਕਰਦਾਗਾ, ਉਹਦੀ ਆਇਡੈਂਟੀਟੀ ਤੇ ਕਿਹਦੇ ਕੋਲੇ ਗਈ, ਇਸ ਨੂੰ ਲੁਕੋ ਕੇ ਰੱਖਿਆ ਜਾਊਗਾ।
ਹੂੰ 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 ਠੀਕ ਹੈ। ਅੱਛਾ, ਓਕੇ, ਯਾਨੀ ਕਿ ਆਰਟੀਆਈ ਤੇ ਸਿੱਧਾ ਹਮਲਾ ਹੈ।
ਇਹ ਵੀ ਇੱਕ ਲੀਗਲ ਐਸਪੈਕਟ ਬਣਿਆ ਉਹਦੇ ਵਿੱਚ ਵੀ ਜਿਹੜਾ ਕੰਪਰੀਹੈਂਸਿਵ ਇਹਦੀ ਡਿਟੇਲ ਆ, ਵਿਸਥਾਰਪੂਰਵਕ ਡਿਟੇਲ ਆ, ਉਹਦਾ ਤੁਸੀਂ ਮਾਈਨਸ ਕਰਤੀ,
ਹੂੰ ਹੂੰ ਓਕੇ, ਪਤਾ ਨਹੀਂ ਲੱਗਣਾ ਵੀ ਕੌਣ ਦੇ ਗਿਆ ਦਾਨ।
ਪਤਾ ਨਹੀਂ ਲੱਗਣਾ ਕੌਣ ਕਿੱਥੋਂ ਆ। ਇਹੀ ਉਹਨਾਂ ਨੇ ਇਹਦੇ ਇੱਕ ਇਹ ਵੀ ਕਿਹਾ ਇੱਕ ਵੀ ਤੁਸੀਂ ਇਹ ਸੀ ਜਿਹੜੇ SBI ਆ, ਸਟੇਟ ਬੈਂਕ ਆਫ ਇੰਡੀਆ, ਇਹਨੂੰ ਵੀ ਡਾਇਰੈਕਸ਼ਨ ਦਿੱਤੀ ਆ ਵੀ ਕਿੱਥੋਂ ਪੈਸਾ ਕਿਹੜਾ ਕਿਹਨੂੰ ਗਿਆ, ਇਹਦੀ ਵੀ ਤੁਸੀਂ ਜਿਹੜੀ ਹੈਗੀ ਆ ਪੋਲ ਖੋਲੋ ਡਿਟੇਲ।
ਹੂੰ ਤੇ ਚੋਣ ਕਮਿਸ਼ਨ ਨੂੰ ਦੱਸੋ, ਤੇ ਚੋਣ ਕਮਿਸ਼ਨ ਨੂੰ ਇਹ ਹਦਾਇਤ ਕੀਤੀ ਹੈ ਵੀ ਤੁਸੀਂ 12 ਮਾਰਚ ਤੱਕ ਇਹਨੂੰ ਆਪਦੀ ਵੈਬਸਾਈਟ ਦੇ ਉੱਪਰ ਪਾਓ।
ਹਾਂ, ਚੋਣ ਕਮਿਸ਼ਨ ਨੂੰ ਦੱਸੋ। ਹਾਂ,
ਤੇ ਇਹਦੇ ਨਾਲ ਫਿਰ ਜਾਂ ਕਹਿ ਲਓ ਵੀ ਜਿਹੜਾ ਕਾਲਾ ਚਿੱਠਾ ਬਾਹਰ ਨਿਕਲ ਕੇ ਆ ਸਕਦਾ
ਬਿਲਕੁਲ ਆਏਗਾ ਸਰ। ਇਹ ਦੇਖੋ ਸਮੇਂ ਦੀਆਂ ਗੱਲਾਂ ਹੁੰਦੀਆਂ, ਸਰਕਾਰਾਂ ਨੇ
ਵੀ ਇਹਦੇ ਤੇ ਇਸ ਫੈਸਲੇ ਦੇ ਉੱਪਰ ਅਮਲ ਹੁੰਦਾ ਕਿ ਨਹੀਂ ਹੁੰਦਾ ਗਾ, ਹਨਾ? ਪਹਿਲਾਂ ਇਹ ਆਪਾਂ ਨੂੰ ਵਾਚ ਕਰਨਾ ਪਵੇਗਾ।
ਹਾਂ, ਬੇਸਿਕਲੀ ਜੇ ਹੁਣ ਆਪਾਂ ਗੱਲ ਕਰੀਏ ਰਾਈਟ now ਤਾਂ ਉਹ ਇੱਕ ਉਹਦੇ ਤੇ ਉਹ ਮਤਲਬ ਇੱਕ ਸੇਲ ਲੱਗੀ ਹੋਈ ਸੀ ਬੌਂਡਾਂ ਦੀ, ਉਹ ਤੇ ਰੋਕ ਲੱਗ ਗਈ, ਖਤਮ ਹੋ ਗਈ ਉਹ।
ਕਿੰਨਾ ਚੰਦਾ ਜਿਹੜਾ ਹੈਗਾ ਉਹ ਪੋਲੀਟੀਕਲ ਪਾਰਟੀਆਂ ਦਾ ਆਪਾਂ ਕਹਿ ਵੀ ਜੱਗ ਨਸਰ ਹੋ ਗਿਆ ਜਾਂ ਕੋਈ ਰਿਪੋਰਟ ਆਈ ਹੋਵੇ ਕਿਸੇ ਤਰ੍ਹਾਂ ਦੀ?
ਦੇਖੋ ਰਿਊਟਰ, ਜਿਹੜਾ ਰਿਊਟਰ ਏਜੰਸੀ ਆ, ਨਿਊਜ਼ ਏਜੰਸੀ ਆ ਸਭ ਤੋਂ ਵੱਡੀ ਇੰਡੀਆ, ਸੌਰੀ ਵਰਲਡ ਦੀ, ਤੇ ਇੰਡੀਆ ਦੇ ਵਿੱਚ ਵੀ ਬਹੁਤ ਸਾਰਾ ਉਹਨਾਂ ਦਾ ਵੱਡਾ ਨੈਟਵਰਕ ਆ। ਉਹਨਾਂ ਦੇ ਅਨੁਸਾਰ ਹੈ ਕਿ ਵੀ ਜਿਹੜਾ ਹੁਣ ਤੱਕ
ਠੀਕ ਹੈ। ਹੂੰ
ਪਿਛਲੇ ਮਤਲਬ ਜੇ ਆਪਾਂ ਕਹਿ ਦਈਏ ਵੀ 16,000 ਕਰੋੜ ਰੁਪਈਆ ਦੇ ਚੋਣ ਬੌਂਡ ਜਿਹੜੇ ਹੈਗੇ ਨੇ ਉਹ ਵੇਚੇ ਜਾ ਚੁੱਕੇ ਨੇ ਜਾਂ ਲੋਕਾਂ ਨੇ ਖਰੀਦ ਕੇ ਡਿਸਟ੍ਰੀਬਿਊਟ ਕੀਤੇ।
ਹੂੰ ਪੋਲੀਟੀਕਲ ਪਾਰਟੀ ਨੂੰ ਦੇਤੇ ਇੰਨਾ ਪੈਸਾ, ਉਹਦੇ ਵਿੱਚ ਕਿੰਨਾ ਪਰਸੈਂਟ ਕਿਹਦਾ ਜਾਊਗਾ?
ਹਾਂ, ਬਟ ਇਹਦੇ ਵਿੱਚ ਇਹ ਗੱਲ ਆ ਵੀ 10,000 ਕਰੋੜ ਆ ਜਿਹੜਾ ਉਹ ਤਾਂ 2022 ਤੱਕ ਸੀ।
ਹੂੰ ਅੱਛਾ,
2023 ਦੇ ਵਿੱਚ ਹੀ 6000 ਕਰੋੜ ਰੁਪਈਆ ਬੌਂਡ ਜਿਹੜਾ ਹੈਗਾ ਬੈਂਕਾਂ ਨੇ ਸੇਲ ਕੀਤਾ ਹੈਗਾ ਇੱਕ ਸਾਲ ਦੇ ਵਿੱਚ।
ਇੱਕ ਸਾਲ ਦੇ ਵਿੱਚ। ਤੇ ਕਿੰਨਾ ਕਿਹਦੇ ਹਿੱਸੇ ਗਿਆ, ਇਹਦਾ ਵੀ ਪਤਾ ਲੱਗ ਸਕਦਾ?
ਇਹਦੇ ਵਿੱਚ ਉਹਨਾਂ ਦੀ ਰਿਪੋਰਟ ਦੇ ਅਨੁਸਾਰ ਆ ਵੀ 95% ਆ ਜਿਹੜਾ ਉਹ bjp ਦੇ ਪਾਲੇ 'ਚ ਜਾਂਦਾ।
ਅੱਛਾ, ਯਾਨੀ ਕਿ ਜਿਹੜੀ ਸੱਤਾਧਾਰੀ ਸਰਕਾਰ ਹੈਗੀ।
ਇਹ ਵੀ ਕਹਿ ਸਕਦੇ ਹਾਂ ਆਪਾਂ ਵੀ ਥੋੜਾ ਜਿਹਾ ਜੱਜਮੈਂਟ ਲੇਟ ਆ, ਵੀ ਜਿਹੜੇ ਕੰਮ ਕਰਨ ਵਾਲੇ ਸੀ ਉਹ ਤਾਂ ਕਰ ਗਏ।
ਫਿਰ ਆਪਾਂ ਕਹਿ ਸਕਦੇ ਹਾਂ ਕਿ ਇਹ ਵੀ ਅਬ ਪਛਤਾਏ ਕਿਆ ਹੋਤ ਜਬ ਚਿੜੀਆ ਚੁੱਗੀ ਖੇਤ।
ਹਾਂ, ਚਿੜੀਆਂ ਚੁੱਗ ਗਈ ਖੇਤ, ਬਟ ਫਿਰ ਵੀ ਜਿਹੜੀਆਂ ਇਹ ਵੈਸੇ ਜਿਹੜਾ ਇਹ ਕਨਸੈਪਟ ਆ ਚੋਣ ਬੌਂਡ ਵਾਲਾ, ਇਹ ਹੁਣ ਗੱਲ ਇਹ ਬਣਦੀ ਹੈ ਵੀ ਇਹ ਕਿਹੜੀ ਪਾਰਟੀ ਇਹਦਾ ਵਿਰੋਧ ਕਰੇ, ਸਭ ਨੂੰ ਚਾਹੀਦੇ ਨੇ, ਕਿਉਂਕਿ ਬਲੈਕ ਮਨੀ ਤੇ ਇੰਡੀਅਨ ਡੈਮੋਕ੍ਰੇਸੀ ਦਾ ਬਹੁਤ ਜ਼ਿਆਦਾ ਜਿਹੜਾ ਗੱਠਜੋੜ ਬਣਦਾ ਜਾ ਰਿਹਾ ਹੈਗਾ, ਇਹ ਆਪਾਂ ਨੂੰ ਸਾਹਮਣੇ ਆ ਰਹੀ ਹੈ ਗੱਲ।
ਬਿਲਕੁਲ, ਗੱਠ ਜੋੜ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਪਾਲਿਸੀਆਂ ਬਹੁਤ ਤਰ੍ਹਾਂ ਬਣਨਗੀਆਂ ਜੀ।
ਕਿਉਂਕਿ ਇੱਕ ਗੱਲ ਹੋਰ ਦੱਸਣਾ, ਇੱਕ ਗੱਲ ਹੋਰ ਵੀ ਆ ਵੀ 2014 ਤੋਂ ਪਹਿਲਾਂ ਜਾਂ 4 ਤੋਂ ਲੈ ਕੇ 14 ਤੱਕ ਮੋਦੀ ਗਵਰਨਮੈਂਟ ਆਉਣ ਤੋਂ ਪਹਿਲਾਂ ਜਿਹੜਾ ਫੰਡ ਇਕੱਠਾ ਹੁੰਦਾ ਸੀਗਾ, ਜਿਹਨੂੰ ਆਪਾਂ ਇਹ ਕਹਿ ਦਿੰਦੇ ਚਾਹੇ ਕੈਸ਼ ਰੂਪ ਦੇ ਵਿੱਚ ਜਾਂ ਉਹਦੀ ਜੋ ਡਿਟੇਲ ਇਹ ਇਨਕਮ ਟੈਕਸ ਜਾਂ ਹੋਰ ਡਾਕੂਮੈਂਟਸ ਦੇ ਦੁਆਰਾ ਇਹ ਫਰਨਿਸ਼ ਕਰਦੇ ਸੀਗੇ, ਦੱਸਦੇ ਸੀ, ਉਹਦੇ ਵਿੱਚ ਇਹ ਸੀ ਵੀ 90% ਆਮ ਉਹਨਾਂ ਦਾ ਸੀ ਜਿਹੜੇ ਆਮ ਲੋਕ ਨੇ ਜਾਂ 20,000 ਤੋਂ ਥੱਲੇ ਚੰਦਾ ਨੇ।
ਹਾਂਜੀ ਹਾਂਜੀ। ਹੂੰ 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 ਬਿਲਕੁਲ। ਅੱਛਾ। ਠੀਕ ਹੈ, ਯਾਨੀ ਕਿ ਆਮ ਲੋਕ ਪਾਰਟਿਸਿਪੇਟ ਕਰਦੇ ਸੀਗੇ।
ਇਹ ਮੇਨ ਰੀਜ਼ਨ ਆ ਪਿਛਲੇ ਇੱਕ ਦਹਾਕੇ ਦਾ ਕਿ ਹੁਣ ਕਿ ਉਹਨਾਂ ਲੋਕਾਂ ਦੀ ਲੋੜ ਨਹੀਂ ਰਹੀ, ਜਾਂ 140 ਕਰੋੜ ਲੋਕ ਹਾਲ ਕਹਿੰਦੇ ਨੇ ਵੋਟਾਂ ਤਾਂ ਪਾਉਣੀਆਂ ਹੀ ਨੇ, 100 ਦੇ ਵਿੱਚੋਂ 60 ਪਾਉਂਦੇ ਨੇ, ਹੁਣ 40 ਲੱਗ ਜਾਣਗੇ ਪਾਉਣ, ਕਿਸੇ ਨੂੰ 21 ਆ ਗਏ, ਕਿਸੇ ਨੂੰ 19 ਆ ਗਏ, ਸਾਡੀ ਸਰਕਾਰ ਬਣ ਜਾਣੀ ਆ।
ਹੂੰ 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 ਹਾਂਜੀ ਹਾਂ, ਬਿਲਕੁਲ। ਹੂੰ ਹੂੰ ਬਣ ਜਾਣੀ ਹੈਗੀ।
ਮਤਲਬ ਆਪਾਂ ਇਹ ਗੱਲ ਕਰ ਰਹੇ ਹਾਂ ਵੀ ਜਿਹੜੀਆਂ ਸਰਕਾਰਾਂ ਆ ਜਾਂ ਵੀ ਉਹਨਾਂ ਦਾ ਪੱਖ ਕਿੱਧਰ ਨੂੰ ਆ, ਝੁਕਾਅ ਕਿੱਧਰ ਨੂੰ ਆ।
ਵੀ ਆਮ ਜਨਤਾ ਦੀ ਵੋਟ ਨੂੰ ਉਹ ਮੁੱਲਮਾਨ ਸਮਝਦੇ ਨੇ ਕਿ ਜਾਂ ਕਾਰਪੋਰੇਟ ਸੈਕਟਰਾਂ ਦੇ ਦਿੱਤੇ ਚੰਦੇ ਨੂੰ?
ਬਿਲਕੁਲ ਉਹ ਚੰਦੇ ਨੂੰ ਸਮਝਦੇ ਨੇ ਵੀ ਕਿੱਥੇ ਤਾਂ ਇੰਨੇ ਲੋਕਾਂ ਦੀ ਖਾਤਰ ਸਾਨੂੰ ਪਾਲਿਸੀ ਜਾਂ ਹੋਰ ਬਣੇਗਾ ਨਹੀਂ, ਕਿੱਥੇ ਉਹ ਬਣੀ ਬਣਾਈ ਪਾਲਿਸੀ ਆਉਂਦੀ ਆ ਅਸੀਂ ਲਾਗੂ ਕਰ ਦਾਂਗੇ।
ਚਲੋ ਜਸਟ ਸਾਈਨ ਕਰਨੇ ਨੇ ਜਾਂ ਬਸ ਸਭਾ ਦੇ ਵਿੱਚ, ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਪਾਸ ਕਰਨਾ ਉਹਨਾਂ ਨੂੰ।
ਹਾਂ, ਦੇਖੋ ਜੇ ਆਪਾਂ ਇਹਦੀ ਗੱਲ ਕਰੀਏ ਨਾ ਬਲਜੀਤ ਸਿੰਘ, ਇਹ 2018 ਚ ਆਇਆ।
ਠੀਕ ਹੈ ਜੀ।
2018 ਚ ਆਉਣ ਤੋਂ ਬਾਅਦ ਇਹ ਬੈਕਡੋਰ ਐਂਟਰੀ ਰਾਹੀਂ ਪਾਸ ਕੀਤਾ ਗਿਆ।
ਬਿਲਕੁਲ।
ਫਿਰ ਜਿਹੜੀਆਂ ਮਤਲਬ ਕਮਿਊਨਿਸਟ ਪਾਰਟੀ ਨੇ ਇਸ ਦੇ ਅਗੇਂਸਟ supreme Court ਦਾ ਦਰਵਾਜ਼ਾ ਖੜਕਾਇਆ, ਤੇ ਉਹਦੇ ਨਾਲ ਇੱਕ ਜਿਵੇਂ ਆਪਾਂ ਕਹਿ ਦੇਣਾ ADR ਇੱਕ ਇੰਸਟੀਟਿਊਸ਼ਨ ਆ ਜਿਹਨੂੰ ਕਹਿ ਦਿੰਦੇ ਐਸੋਸੀਏਸ਼ਨ ਆਫ ਡੈਮੋਕ੍ਰੈਟਿਕ ਰਿਫਾਰਮਸ, ਜਿਹੜੇ ਕਿ ਇਹ ਡੈਮੋਕ੍ਰੈਟਿਕ ਜਾਂ ਇਲੈਕਟੋਰਲ ਰਿਫਾਰਮਸ ਹੀ ਤੇ ਕੰਮ ਕਰਦੀ ਹੈ ਪਿਛਲੇ 25 ਸਾਲਾਂ ਤੋਂ।
ਹੂੰ ਠੀਕ ਹੈ। ਹੂੰ ਠੀਕ ਹੈ। ਹੂੰ
ਉਹਨਾਂ ਦੇ ਜਿਹੜੇ ਕਾਰਕੁਨ ਨੇ ਉਹਨਾਂ ਨੇ ਪਟੀਸ਼ਨ ਦਾਇਰ ਕੀਤੀ ਤੇ ਉਸ ਦੇ ਉੱਪਰ ਜਿਹੜਾ ਇਹ ਫੈਸਲਾ ਆਇਆ ਗਾ, ਤੇ ਉਹਦੇ ਵਿੱਚ ਜਿਹੜੀਆਂ ਜਿਵੇਂ ਆਪਾਂ ਪਹਿਲਾਂ ਗੱਲ ਕਰੀ ਆ ਵੀ ਜਿਸ ਤਰੀਕੇ ਦੇ ਨਾਲ ਇਹ ਪਾਸ ਕੀਤਾ ਗਿਆ ਉਹ ਸਟੈਂਡ ਨਹੀਂ ਕਰ ਸਕੀ ਗਵਰਨਮੈਂਟ, ਇਸ ਨੂੰ ਮਨੀ ਬਿੱਲ ਦੇ ਨਾਂ ਤੇ ਇਸ ਨੂੰ ਕਲਾਸੀਫਾਈ ਨਹੀਂ ਕਰ ਸਕੀ, ਦੱਸ ਨਹੀਂ ਸਕੀ ਕੋਰਟ ਦੇ ਵਿੱਚ ਵੀ ਇਹ ਮਨੀ ਬਿੱਲ ਹੈ।
ਠੀਕ ਹੈ। ਔਰ ਹੂੰ ਹੂੰ ਹੂੰ
ਉਹ ਕਹਿੰਦੇ ਜੇ ਮਨੀ ਬਿੱਲ ਇਹ ਨਹੀਂ ਹੈ ਬਣਦਾ ਇਦਾਂ, ਇਸ ਕਰਕੇ ਇਹ ਖਾਰਜ ਕੀਤਾ ਜਾਂਦਾ ਹੈ।
ਮਨੀ ਬਿੱਲ। ਹੂੰ ਹੂੰ
ਤੇ ਇਹ ਲੋਕਾਂ ਦੀ ਜਿਹੜੀ ਫਰੀਡਮ ਆਫ ਸਪੀਚ ਹੈ ਉਹਦੇ ਉੱਪਰ ਵੀ ਇੱਕ ਹਮਲਾ ਆ।
ਬਿਲਕੁਲ।
RTI ਦੇ ਵਿੱਚ ਕਿਉਂ ਨਹੀਂ ਹੈ ਇਹ? ਕਿਉਂ ਤੁਸੀਂ ਜਿਹੜੀ ਹੈਗੀ ਆ ਉਸ ਨੂੰ ਓਪੈਸਿਟੀ ਉਹਦੇ ਵਿੱਚ ਆ ਗਈ, ਪਾਰਦਰਸ਼ਤਾ ਉਹਦੇ ਵਿੱਚ ਕਿਉਂ ਨਹੀਂ ਹੈ?
ਹੂੰ ਹੂੰ ਬਿਲਕੁਲ।
ਉਹ ਹੋਣੀ ਚਾਹੀਦੀ ਹੈ, ਕਿਹਦੇ ਕੋਲ ਕਿਹੜਾ ਅਕਾਊਂਟ, ਕਿਹਨੇ ਪੈਸਾ ਦਿੱਤਾ, ਪਤਾ ਲੱਗਣਾ ਚਾਹੀਦਾ ਹੈ।
ਹੂੰ ਬਿਲਕੁਲ। ਆਓ ਆਪਾਂ ਜੇ ਅੱਜ ਕਿਸੇ ਨੂੰ ਕੋਈ ਰੁਪਈਆ ਦਾਨ ਕਰਦੇ ਆਂਗੇ ਤਾਂ ਆਪਾਂ ਬਕਾਇਦਾ ਉਹਦੀ ਪਰਚੀ ਲੈਂਦੇ ਹਾਂ, ਆਪਾਂ ਉਹਦਾ ਵੇਰਵਾ ਜਿਹੜਾ ਹੈਗਾ ਫਿਰ ਆਪਾਂ ITR ਦੇ ਵਿੱਚ ਫਿਲ ਕਰ ਦਿਆਂਗੇ।
ਹਾਂ, ਜੇ ਅਸੀਂ ਗੱਲ ਕਹੀਏ ਵੀ ਅਸੀਂ ਦੱਸਣਾ ਕਿਸੇ ਨੂੰ ਨਹੀਂ,
ਹਾਂ।
ਇੱਕ ਗੱਲ ਇਹ ਉਹਨਾਂ ਨੇ ਮੈਂਸ਼ਨ ਵੀ ਕੀਤੀ ਹੈ ਵੀ ਇਹਦਾ ਜਿਹੜਾ ਜ਼ਿਆਦਾਤਰ ਜਿਹੜਾ ਲਾਭ ਆ ਉਹ ਰੂਲਿੰਗ ਪਾਰਟੀ ਲੈ ਸਕਦੀ ਆ, ਪਰ ਉਹ ਆਪਾਂ ਪਹਿਲਾਂ ਹੀ ਗੱਲ ਕਰਕੇ ਹਟੇ ਆ ਵੀ ਉਹ ਤਾਂ ਭਾਈ ਕੰਮ ਕਰੀ ਬੈਠੇ ਨੇ।
ਹੂੰ ਅੱਛਾ। ਹੂੰ ਰੂਲਿੰਗ ਪਾਰਟੀ ਕਹਿੰਦੀ ਵੀ ਜਿਹੜੀਆਂ ਹੋਰ ਪਾਰਟੀਆਂ ਨੂੰ ਚੰਦਾ ਆਇਆ ਉਹਦੇ ਬਾਰੇ ਤਾਂ ਅਸੀਂ ਦੱਸਾਂਗੇ ਵੀ ਕਿਹਨੇ ਕਿਹਨੂੰ ਦਿੱਤਾ ਗਾ, ਪਰ ਸਾਡੀ ਆਰਟੀਆਈ ਦੇ ਅਨੁਸਾਰ ਸਾਡੀ ਇਨਫੋਰਮੇਸ਼ਨ ਕੋਈ ਨਹੀਂ ਲੈ ਸਕਦਾ ਗਾ।
ਹਾਂ ਦੇਖੋ, ਤਾਂ ਕਾਨੂੰਨ ਦੇ ਵਿੱਚ ਸੀ ਨਾ ਸਰ।
ਕਾਨੂੰਨ ਇਸ ਤਰ੍ਹਾਂ ਦਾ ਪਾਸ ਕਰਿਆ ਉਹਨਾਂ ਨੇ।
ਹਾਂ, ਇਹ
ਇਹਦਾ ਮਤਲਬ ਇਹ ਹੈਗਾ ਵੀ ਜਿਹੜਾ ਕਿਸਾਨ ਅੰਦੋਲਨ ਪਹਿਲਾਂ ਹੋਇਆ, ਹੁਣ ਦੂਜਾ ਕਹਿ ਰਹੇ ਨੇ ਕਿ ਵੀ ਚੱਲਿਆ ਸ਼ੁਰੂ ਹੋਇਆਗਾ, ਪਹਿਲਾਂ ਹੋਇਆ, ਇਹਦਾ ਮਤਲਬ ਉਹ ਬਿਲਕੁਲ ਸਹੀ ਸੀਗਾ। supreme Court ਨੇ ਉਹਤੇ ਵੀ ਮੋਹਰ ਲਾਤੀ ਵੀ ਬਿਲਕੁਲ ਇਹ ਕਾਨੂੰਨ ਆ ਜਿਹੜੇ ਤੇਜ਼ੀ ਨਾਲ ਪਾਸ ਹੋਏ ਸੀ, ਕਾਰਪੋਰੇਟ ਘਰਾਣਿਆਂ ਦੀ ਸ਼ਹਿ ਉੱਤੇ ਪਾਸ ਹੋਏ ਸੀਗੇ।
ਦੇਖੋ ਕਿਸਾਨ ਯੂਨੀਅਨ ਆ ਜਾਂ ਉਹਨਾਂ ਦੇ ਲੀਡਰ ਆ, ਇਹ ਆਪਾਂ ਕਹਾਂਗੇ ਵੀ ਉਹਨਾਂ ਦੀ ਇੱਕ ਦੂਰਅੰਦੇਸ਼ੀ ਜ਼ਰੂਰ ਆ, ਕਿਉਂਕਿ ਅਵੇਅਰਨੈਸ ਕਿਸੇ ਜਿੱਤ ਦੇ ਨਾਲੋਂ ਅਵੇਅਰਨੈਸ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਕੱਲ੍ਹ ਲੋਕਾਂ ਨੂੰ ਹਰੇਕ ਨੂੰ ਅਵੇਅਰਡ ਹੈ ਵੀ ਹਾਂਜੀ ਭਾਈ ਸਾਡੇ ਨਾਲ ਆਹ ਧੱਕਾ ਹੋ ਰਿਹਾ, ਘੱਟੋ ਘੱਟ ਅਵੇਅਰਨੈਸ ਤਾਂ ਹੋਣੀ ਜ਼ਰੂਰੀ ਹੈ ਨਾ, ਕਿਸੇ ਚੀਜ਼ ਬਾਰੇ ਪਤਾ ਹੋਣਾ ਤਾਂ ਜ਼ਰੂਰੀ ਆ।
ਹੂੰ ਬਿਲਕੁਲ ਜਾਗਰੂਕ ਹੋਣਾ। ਬਿਲਕੁਲ।
ਹੁਣ ਇਹ ਗੱਲ ਜਿਹੜੀ ਇਹ ਕੀ ਕਹਿੰਦੇ ਆਪਣਾ ਜੱਜਮੈਂਟ ਆਈ ਆ, ਇਹ ਮੋਹਰ ਲਾ ਰਹੀ ਉਸ ਚੀਜ਼ ਦੇ ਉੱਪਰ।
ਮੋਹਰ ਲਾ ਰਹੀ ਆ, ਯਾਨੀ ਕਿ ਇੰਡੀਅਨ ਸਿਸਟਮ ਦੇ ਉੱਤੇ ਵੀ ਮੋਹਰ ਲੱਗੀ ਇਹ।
ਹਾਂ, ਆਲੋਚਕ ਜਿਹੜੇ ਕ੍ਰਿਟਿਕਸ ਨੇ ਤਾਂ ਕੱਲ ਕਹਿ ਰਹੇ ਨੇ ਵੀ ਭਾਈ ਇਹ ਬੌਂਡ ਜਿਹੜਾ ਚੋਣ ਬੌਂਡ ਆ, ਇਹ ਕਾਰਪੋਰੇਟ ਤੇ ਪੋਲੀਟੀਕਲ ਪਾਰਟੀਆਂ ਦਾ ਬੌਂਡ ਆ, ਇਹ ਉਹ ਬੌਂਡ ਨਹੀਂ ਹੈਗਾ ਜਿਹਦੇ ਵਿੱਚ ਆਪਾਂ ਪ੍ਰੋਮਿਸ ਕਰਦੇ ਆ ਵੀ ਭਾਈ ਇੰਨੇ ਪੈਸੇ ਦਾ ਮੈਂ ਬੌਂਡ ਲੈ ਲਿਆ ਤੇ ਤੂੰ ਲੈ ਲਈ।
ਹੂੰ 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 ਵੀ ਹਾਂ।
ਸੋ ਪੋਲੀਟੀਕਲ ਪਾਰਟੀਆਂ ਨੂੰ ਚਾਹੀਦਾ ਕਿ ਬੌਂਡ ਲੋਕਾਂ ਨਾਲ ਬਣਾਉਣ,
ਲੋਕਾਂ ਨੂੰ, ਆਮ ਲੋਕਾਂ ਨੂੰ ਵੱਧ, ਲੋਕਤੰਤਰਿਕ ਦੇਸ਼ ਆ ਨਾ।
ਕਿਉਂਕਿ ਜਿਨ੍ਹਾਂ ਦੀ ਜੇ ਮੰਨ ਲਓ ਪੰਜਾਬ ਦੀ ਗੱਲ ਕਰੀਏ, ਪੰਜਾਬ ਦੀ ਸਰਜ਼ਮੀਨ ਆ, ਪੰਜਾਬ ਦੇ ਲੋਕਾਂ ਦਾ, ਤੁਸੀਂ ਪੰਜਾਬੀਅਤ ਦਾ ਇਤਿਹਾਸ ਦੇਖੋ ਕਿਸ ਤਰੀਕੇ ਦੇ ਨਾਲ ਇਸ ਧਰਤੀ ਨੂੰ ਡਿਫੈਂਡ ਕਰਦੇ ਰਹੇ ਆ।
ਹੂੰ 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 ਬਿਲਕੁਲ।
15ਵੀਂ ਸਦੀ ਤੋਂ ਲੈ ਕੇ ਹੁਣ ਤੱਕ ਕਿੰਨਾ ਡਿਫੈਂਡ ਕੀਤਾ ਇਹਨਾਂ ਨੇ।
ਹੂੰ
ਤੇ ਹੁਣ ਜੇ ਕਹਿੰਦੇ ਆ ਵੀ ਆਪਾਂ ਨਿਊ ਵਰਲਡ ਆਰਡਰ ਨੂੰ ਇੰਪਲੀਮੈਂਟ ਕਰੀਏ, ਜਸਟ ਕਿ ਸਾਡੇ ਕੋਲ ਕਾਰਪੋਰੇਟ ਸੈਕਟਰ ਹੈਗਾ, ਠੀਕ ਹੈ ਨਾ, ਉਹ ਕੋਈ ਵਧੀਆ ਗੱਲ ਨਹੀਂ ਤੇ ਉਹਦਾ ਨਾ ਕੋਈ ਕੀ ਕਹਿੰਦੇ ਆਪਣੇ ਜਿਹੜੇ ਪੋਲੀਟੀਕਲ ਸਿਨਾਰੀਓ ਫਾਇਦੇ ਨਹੀਂ ਹੋਣੇ।
ਬਿਲਕੁਲ ਬਿਲਕੁਲ। ਹੂੰ ਹੂੰ ਫਾਇਦੇ ਨਹੀਂ ਹੋਣੇ ਕਿਸੇ ਨੂੰ। ਹਾਂ ਬਿਲਕੁਲ।
ਸੈਕੰਡਲੀ ਇਹ ਵੀ ਆਪਾਂ ਗੱਲ ਕਹਿ ਸਕਦੇ ਹਾਂ ਇੱਥੇ ਕਿ ਜ਼ਿਆਦਾਤਰ ਇਸ ਚੀਜ਼ ਦਾ ਜਿਹੜਾ ਬੈਨੀਫਿਟ ਆ, ਜਿਹੜਾ ਪੋਲੀਟੀਕਲ ਪਾਰਟੀਆਂ ਨੂੰ ਇਹ ਜਿਹੜਾ ਆਪਣਾ ਕਿਸਾਨ ਅੰਦੋਲਨ ਚੱਲ ਰਿਹਾ ਹੈਗਾ, ਇਹ ਸਹੀ ਟਰੈਕ ਤੇ ਆ।
ਹੂੰ ਬਿਲਕੁਲ ਬਿਲਕੁਲ।
ਜਿੰਨੇ ਵੀ ਉਹਨਾਂ ਦੇ ਵਿੱਚ ਰਸਤੇ ਰੁਕਾਵਟ ਨੇ ਉਹ ਹਾਂ ਦੱਸਦੇ ਨੇ,
ਦੱਸਦੇ ਨੇ, ਉਹ ਦੱਸਦੇ ਨੇ ਵੀ ਬੌਂਡ ਜਾਂ ਕਹਿ ਲਓ ਵੀ ਕਾਰਪੋਰੇਟ ਘਰਾਣੇ ਦਾ ਕਿੰਨਾ ਕੁ ਪ੍ਰਭਾਵ ਆ ਸਾਡੇ ਤੇ, ਉਹ ਦੱਸਦੇ ਨੇ।
ਹਾਂ ਉਹ ਦੱਸਦੇ ਨੇ।
ਉਹ ਕਿੱਲ ਜਿਹੜੇ ਖੜੇ ਨੇ ਸੜਕਾਂ ਦੇ ਉੱਪਰ ਲੱਗੇ ਹੋਏ ਨੇ।
ਕਿਉਂਕਿ ਦੇਖੋ ਸਰ, ਇਹਦੇ ਵਿੱਚ ਇਹ ਗੱਲ ਨਿਕਲ ਕੇ ਆ ਰਹੀ ਹੈ ਵੀ ਨਿਊ ਵਰਲਡ ਆਰਡਰ ਜਾਂ ਆਪਾਂ ਕਾਰਪੋਰੇਟ ਸੈਕਟਰ ਜਿਹੜਾ ਉਹ ਚਾਹੁੰਦਾ ਹੈਗਾ ਵੀ ਜੋ ਤੁਸੀਂ ਇੱਕ ਸੂਈ ਵੀ ਲੈਣੀ ਆ ਉਹ ਵੀ ਬਾਜ਼ਾਰ 'ਚ ਜਾ ਕੇ ਲਓ।
ਹੂੰ ਹੂੰ ਅੱਛਾ, ਵੀ ਤੁਸੀਂ ਇਹ ਨਹੀਂ ਵੀ
ਜਦੋਂ ਤੁਸੀਂ ਹਰੇਕ ਚੀਜ਼ ਬਾਜ਼ਾਰ 'ਚ ਜਾ ਕੇ ਲੈਣ ਲੱਗ ਗਏ ਤਾਂ ਤੁਹਾਡੀ ਬਾਂਹ ਕਿਤੋਂ ਵੀ ਮਰੋੜੀ ਜਾ ਸਕਦੀ ਆ ਤੇ ਕਿਤੋਂ ਵੀ ਬਾਂਹ ਤੁਹਾਡੀ ਨੱਪੀ ਜਾ ਸਕਦੀ ਆ।
ਹੂੰ ਨੱਪੀ ਜਾ ਸਕਦੇ। ਬਿਲਕੁਲ। ਚਲੋ ਇਹ ਦਰਸ਼ਕੋ ਬਹੁਤ ਵਧੀਆ ਗੱਲਬਾਤ ਰਹੀ ਸਾਡੀ। ਆਮ ਲੋਕਾਂ ਤੱਕ ਇਸ ਟਰਮ ਨੂੰ ਸਮਝਾਉਣਾ ਤੇ ਪਹੁੰਚਾਉਣਾ ਬਹੁਤ ਜ਼ਰੂਰੀ ਸੀਗਾ, ਔਰ ਇਹ ਦੱਸਣਾ ਕਿ ਆਉਣ ਵਾਲਾ ਸਮਾਂ ਜਿਹੜਾ ਬਹੁਤ ਹੀ ਆਪਣੇ ਲਈ ਕਹਿ ਲਓ ਵੀ ਸੰਘਰਸ਼ਮਈ ਹੋਣ ਵਾਲਾ ਗਾ। ਸਾਨੂੰ ਆਪਦੇ ਹੱਕਾਂ ਦੇ ਲਈ, ਆਪਦੇ ਜਿਹੜੇ ਸਾਡੇ ਕੋਲੇ ਜਾਇਦਾਦ ਕਹਿ ਲਓ ਕਿ ਹੈਗੀ ਹੈਗੀ, ਉਸ ਦੀ ਰਾਖੀ ਲਈ ਜਿਹੜੀ ਸਾਡੇ ਪੁਰਖਿਆਂ ਨੇ ਜੋੜੀ ਆ, ਉਸ ਨੂੰ ਹੋਰ ਬਗਾਨੇ ਹੱਥਾਂ ਦੇ ਵਿੱਚ ਜਾਣ ਤੋਂ ਰੋਕਣ ਦੇ ਲਈ ਕਾਫੀ ਜ਼ਿਆਦਾ ਜਾਗਰੂਕਤਾ ਦੀ ਲੋੜ ਹੈਗੀ।
ਹਰ ਇੱਕ ਪਾਰਟੀ ਕਿਸੇ ਨਾ ਕਿਸੇ ਦੀ ਹਰਮਨ ਪਿਆਰੀ ਹੁੰਦੀ ਆ। ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਕਿ ਉਹ ਪਾਰਟੀ ਜਿਹੜੀ ਹੈ ਕੋਈ ਮਾੜੀ ਆ ਜਾਂ ਚੰਗੀ ਆ, ਪਰੰਤੂ ਉਸ ਪਾਰਟੀ ਨਾਲ ਜੁੜਨ ਤੋਂ ਬਾਅਦ ਸਾਨੂੰ ਇਹ ਜ਼ਰੂਰ ਸੋਚਣਾ ਚਾਹੀਦਾ ਕਿ ਉਹ ਨੀਤੀਆਂ ਕਿਹੋ ਜਿਹੀਆਂ ਲੈ ਕੇ ਆ ਰਹੀ ਆ, ਉਹ ਆਮ ਲੋਕਾਂ ਦਾ ਸਤਿਕਾਰ ਕਰ ਰਹੀ ਆ ਜਾਂ ਸਿਰਫ ਆਪਾਂ ਉਹਨਾਂ ਦੇ ਇਕੱਲੇ ਭਗਤੀ ਬਣੇ ਹੋਏ ਆਂਗੇ, ਉਹ ਭਾਵੇਂ ਕੁਛ ਕਰੀ ਜਾਣ ਤੇ ਅਸੀਂ ਉਹਨਾਂ ਨੂੰ ਵੋਟਾਂ ਪਾਉਣ ਲਈ ਤਿਆਰ ਆਂਗੇ। ਸੋ ਸਾਨੂੰ ਆਪਣੀਆਂ ਅੱਖਾਂ ਖੋਲ੍ਹ ਕੇ ਰੱਖਣੀਆਂ ਚਾਹੀਦੀਆਂ ਨੇ, ਜਾਗਰੂਕ ਹੋਣਾ ਚਾਹੀਦਾ ਗਾ, ਆਪਣੇ ਆਲੇ ਦੁਆਲੇ, ਆਪਣੇ ਸਮਾਜ ਦੇ ਵਿੱਚ, ਆਪਣੇ ਕਾਨੂੰਨ ਅਵਸਥਾ ਦੇ ਵਿੱਚ ਕੀ ਹੋ ਰਿਹਾ ਹੈਗਾ ਉਹਦੇ ਬਾਰੇ ਵੀ ਸਾਨੂੰ ਪੂਰੀ ਨੌਲੇਜ ਲੈਣੀ ਚਾਹੀਦੀ ਹੈਗੀ। ਸੋ ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਵਧੀਆ ਲੱਗਿਆ ਤਾਂ ਅਸੀਂ ਜ਼ਰੂਰ ਕਹਾਂਗੇ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਅਸੀਂ ਬਹੁਤ ਧੰਨਵਾਦ ਕਰਦੇ ਹਾਂਗੇ ਰਿਸਰਚ ਸਕਾਲਰ ਹਰਕਮਲਦੀਪ ਸਿੰਘ ਜੀ ਦਾ, ਜਿਨ੍ਹਾਂ ਨੇ ਸਾਡੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰੀ। ਬਹੁਤ ਬਹੁਤ ਧੰਨਵਾਦ।